ਪੁਲਿਸ ਜ਼ਿਲ੍ਹਾ ਖੰਨਾ ਦੇ ਵੱਲੋਂ ਇਲਾਕੇ ਦਾ ਇੱਕ ਵੱਡਾ ਨਸ਼ਾ ਤਸਕਰ ਕਾਬੂ ਕੀਤਾ ਗਿਆ। ਮੁਲਜ਼ਮ ਦੀ ਪਛਾਣ ਜਸਦੇਵ ਸਿੰਘ ਜੱਸਾ ਵਜੋਂ ਹੋਈ ਹੈ। ਮੁਲਜ਼ਮ ਉੱਪਰ ਪਹਿਲਾਂ ਵੀ ਦੱਸ ਦਈਏ ਕਿ ਐਨਡੀਪੀਐਸ ਦੇ ਅੱਠ ਪਰਚੇ ਦਰਜ ਨੇ। ਇਸ ਸੰਬੰਧ ਦੇ ਵਿੱਚ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਇਲਾਕੇ ਦੇ ਵੱਡੇ ਨਸ਼ੇ ਤਸਕਰ ਨੂੰ ਕਾਬੂ ਕਰਨ ਦੇ ਵਿੱਚ ਪੁਲਿਸ ਨੇ ਸਫਲਤਾ ਹਾਸਲ ਕੀਤੀ। ਉਹਨਾਂ ਦੱਸਿਆ ਕਿ ਮੁਲਜ਼ਮ ਦੇ ਮਾਛੀਵਾੜਾ ਇਲਾਕੇ ਦੇ ਵਿੱਚ ਨਸ਼ਾ ਤਸਕਰੀ ਦੇ ਵਿੱਚ ਵੱਡਾ ਨਾਮ ਸੀ ਤੇ ਪੁਲਿਸ ਜ਼ਿਲ੍ਹਾ ਖੰਨਾ ਦੀਆਂ ਟੀਮਾਂ ਬਹੁਤ ਸਮੇਂ ਤੋਂ ਮੁਲਜ਼ਮ ਨੂੰ ਫੜਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਕਰ ਰਹੀਆਂ ਸਨ। ਉਹਨਾਂ ਦੱਸਿਆ ਕਿ ਮੁਲਜ਼ਮ ਨੂੰ ਕਰੀਬ ਇੱਕੀ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਗਿਆ। ਉਹਨਾਂ ਨੇ ਆਖਿਆ ਕਿ ਮੁਲਜ਼ਮ ਵੀਹ ਤੋਂ ਤੀਹ ਗ੍ਰਾਮ ਹੈਰੋਇਨ ਲਿਆ ਕੇ ਆਪਣੇ ਗਾਹਕਾਂ ਨੂੰ ਵੇਚ ਦਿੰਦਾ ਸੀ ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਮੁਲਜ਼ਮ ਦੇ ਨਾਲ ਹੋਰ ਵੀ ਵਿਅਕਤੀ ਇਸ ਸੰਬੰਧ ਦੇ ਵਿੱਚ ਜੁੜੇ ਹੋਣਗੇ। ਹੁਣ ਵੱਡੇ ਖੁਲਾਸੇ ਵੀ ਹੋ ਸਕਦੇ ਨੇ। ਪੁਲਿਸ ਦੇ ਵੱਲੋਂ ਬਾਕੀਆਂ ਦੀ ਵੀ ਗ੍ਰਿਫਤਾਰੀ ਜਲਦ ਹੀ ਕਰ ਲਿੱਤੀ ਜਾਵੇਗੀ।
ਇੱਕ ਜਸਦੇਵ ਸਿੰਘ ਜੱਸਾ ਨਾਂ ਦਾ ਜਿਹੜਾ ਸਮਗਲਰ ਸੀ, ਵੱਡਾ ਮਗਰਮੱਛ ਸੀ, ਜਿਹਦੇ ਸੰਬੰਧੀ ਸਾਨੂੰ ਇਲਾਕੇ 'ਚੋਂ ਵੀ ਵਾਰ-ਵਾਰ ਇਨਫੋਰਮੇਸ਼ਨ ਆਉਂਦੀ ਸੀ। ਇਹਦੇ ਖਿਲਾਫ ਅੱਠ ਪਰਚੇ ਪਹਿਲਾਂ ਜਿਹੜੇ ਐਨਡੀਪੀਐਸ ਦੇ ਤੇ ਜਿਹੜੀ ਕੁੱਟਮਾਰ ਦਾ ਵੀ ਇੱਕ ਦਾ ਪਰਚਾ ਦਰਜ ਹੈ। ਇਹਦੇ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਇਹਨੂੰ ਬਹੁਤ ਹੀ ਜਿਹੜਾ ਸੀਰੀਅਸ ਲਿਆ ਗਿਆ ਸੀ। ਇੱਕ ਮਹੀਨੇ ਤੋਂ ਜਿਹੜੇ ਸਾਡੇ ਐਸਐਚਓ ਇੰਸਪੈਕਟਰ ਰਮਿੰਦਰ ਸਿੰਘ ਤੇ ਉਹਦੀ ਟੀਮ ਇਹਦੇ ਮਗਰ ਲੱਗੀ ਹੋਈ ਸੀ। ਜਿਹੜਾ ਪਰਸੋਂ ਨਾਕੇ ਜਿਹੜਾ ਰਾਉਂਡ ਅਪ ਕੀਤਾ, ਜਦੋਂ ਇਹਨੂੰ ਰਾਉਂਡ ਅਪ ਕੀਤਾ, ਇਹਦੇ ਕੋਲੋਂ ਇੱਕੀ ਪੁਆਇੰਟ ਨੱਬੇ ਮਿਲੀਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ। ਜਦੋਂ ਇਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ, ਰਾਉਂਡ ਅਪ ਕਰਨ ਦੀ, ਤੇ ਸਾਡੇ ਨਾਲ ਜਿਹੜਾ ਮੁਲਾਜ਼ਮਾਂ ਨਾਲ ਵੀ ਮੁਜ਼ਾਹਮਤ ਕੀਤੀ ਹੈ, ਜਿਹਦੇ ਸੰਬੰਧੀ ਇਹਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਚੌਦਾਂ ਅੱਠ ਪੱਚੀ ਨੂੰ ਇੱਕੀ ਸਤਾਈ ਏ ਐਨਡੀਪੀਐਸ ਇੱਕ ਸੌ ਬੱਤੀ ਦੋ ਸੌ ਇੱਕੀ ਜਿਹੜਾ ਬੀਐਨਐਸ ਦੀ ਸੈਕਸ਼ਨ ਦੇ ਤਹਿਤ ਜਿਹੜਾ ਅਹ, ਮੁਲਾਜ਼ਮ ਦੀ ਡਿਊਟੀ 'ਚ ਮੁਜ਼ਾਹਮਤ ਕਰਨ ਦਾ ਇਹਨੂੰ ਬੁੱਕ ਕੀਤਾ ਹੈ। ਤੇ ਇਸ ਤੋਂ ਇਲਾਵਾ ਜਦੋਂ ਦਾ ਇਹ ਕੰਮ ਕਰ ਰਿਹਾ, ਇਹਦੀ ਅਸੀਂ ਪ੍ਰਾਪਰਟੀ ਦੀ ਵੀ ਜਿਹੜੀ ਜਾਂਚ ਕਰ ਰਹੇ ਹਾਂ ਵੀ ਇਹਨਾਂ ਨੇ ਤੋਂ ਕੀ ਕੀ ਪ੍ਰਾਪਰਟੀ ਬਣਾਈ ਆ। ਇੱਕ ਦੋ ਟਿਪਸ ਜਿਹੜੇ ਆ ਸਾਡੇ ਆਏ ਆ, ਕਿਉਂਕਿ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹਨਾ ਵੀ ਇਸ ਮੀਨਜ਼ ਰਾਹੀਂ ਜਿਹੜੀ ਨਾ ਪ੍ਰਾਪਰਟੀ ਬਣਾਈ ਹੋਊਗੀ, ਭਾਵੇਂ ਇਹਦੇ ਭਰਾ ਵਗੈਰਾ ਦਾ, ਇਹਦੀ ਘਰ ਵਾਲੀ ਦਾ ਜਿਹੜਾ ਹੱਥ ਹੋਊ, ਉਸ ਪ੍ਰਾਪਰਟੀ ਨੂੰ ਜਿਹੜਾ ਕੰਪੀਟੈਂਟ ਅਥਾਰਟੀ ਕੋਲ ਫਰੀਜ਼ ਵੀ ਕਰਾਵਾਂਗੇ ਅਸੀਂ ਤੇ ਇਹਨੂੰ ਇਹ ਅਜਿਹਾ ਸਬਕ ਸਿਖਾਵਾਂਗੇ, ਮੁੜ ਕੇ ਇਹ ਅਜਿਹੇ ਕੰਮ ਵੱਲ ਮੂੰਹ ਨਾ ਕਰੇ ਨਸ਼ਾ ਵੇਚਣ ਵਾਲੇ ਪਾਸੇ, ਕਿਉਂਕਿ ਇਹਨਾਂ ਜਿਹੜਾ ਪਹਿਲਾਂ ਵੀ ਇਹਦੇ ਖਿਲਾਫ ਅੱਠ ਪਰਚੇ ਦਰਜ ਆ, ਤਕਰੀਬਨ ਇਹ ਦੋ ਹਜ਼ਾਰ ਪੰਦਰਾਂ ਤੋਂ ਇਸ ਕੰਮ 'ਚ ਪਿਆ ਹੈ।
ਇਹ ਕਿੱਥੋਂ ਲੈ ਕੇ ਆਂਦਾ ਸੀ ਨਸ਼ਾ, ਲੱਗਿਆ ਕੁਝ ਪਤਾ ਨਹੀਂ?
ਇਹ ਸਾਡੇ ਨਾਲ ਹੀ ਹੈ ਜਿਹੜਾ ਕੂੰਗਲਾ ਏਰੀਆ 'ਚ, ਚੌਂਤੇ ਏਰੀਆ ਦੇ ਵਿੱਚੋਂ ਲੈ ਕੇ ਆਉਂਦਾ ਸੀ। ਅਸੀਂ ਉਹ ਬੰਦੇ ਵੀ ਜਿਹੜੇ ਨਾਮਜ਼ਦ ਕੀਤੇ ਆ, ਉਹ ਵੀ ਛੇਤੀ ਜਿਹੜੇ ਸਲਾਖਾਂ ਦੇ ਪਿੱਛੇ ਦੇਵਾਂਗੇ ਜਿਨ੍ਹਾਂ ਤੋਂ ਇਹ ਲੈ ਕੇ ਆਉਂਦਾ ਸੀ।
ਇਹ ਪੀਣ ਵਾਲੇ ਬੰਦੇ ਸਪਲਾਈ ਕਰਦਾ ਸੀ ਕਿ ਕੋਈ ਕਿੱਦਾਂ ਵੇਚਦਾ ਸੀ, ਕੋਈ ਮਾਛੀਵਾੜਾ ਤੱਕ ਹੀ ਵੇਚਦਾ ਸੀ ਤੇ ਬਾਹਰ ਵੀ ਵੇਚਦਾ ਸੀ?
ਇਹ ਇਹ ਮਾਛੀਵਾੜੇ ਦੇ ਤੇ ਨਾਲ ਦੇ ਏਰੀਆ, ਭਾਵੇਂ ਉਹ ਕੂੰਗਲਾਂ ਦਾ ਹੋਵੇ, ਦੋਨੇ ਏਰੀਆ ਦੇ ਵਿੱਚ ਵੇਚਦਾ ਸੀ। ਇਹ ਇਹਦੀ ਮੋਡਸ ਆਪਰੈਂਡੀ ਜਿਹੜੀ ਸੀ, ਕਦੇ ਵੀਹ ਗ੍ਰਾਮ ਲੈ ਆ, ਪੰਦਰਾਂ ਗ੍ਰਾਮ ਲੈ ਆ, ਅੱਗੇ ਫਿਰ ਆਪਣੇ ਜਿਹੜੇ ਕਸਟਮਰ ਨੂੰ ਵੇਚਦਾ ਸੀ। ਅਸੀਂ ਜਿਹੜਾ ਬੈਕਵਰਡ ਲਿੰਕ ਨੂੰ ਵੀ ਜਿਹੜਾ ਉਹਦਾ ਰਾਉਂਡ ਅਪ ਕਰਕੇ ਅੰਦਰ ਹੀ ਭੇਜਾਂਗੇ ਇਹਨੂੰ। ਜਿਹੜਾ ਫਾਰਵਰਡ ਲਿੰਕ ਹੈ ਜਿਹੜਾ ਕੋਈ, ਇਹਦੇ ਅਸੀਂ ਲਿਸਟ ਬਣਾ ਰਹੇ ਹਾਂ, ਜਿਹੜੇ ਐਡਿਕਟਡ ਬੰਦੇ ਆਉਣਗੇ, ਛੋਟੇ ਜਿਹੜੇ ਕੰਜ਼ਿਊਮਰ ਟਾਈਪ ਦੇ, ਉਹਨਾਂ ਨੂੰ ਅਸੀਂ ਹਸਪੀਟਲ ਦਾਖਲ ਵੀ ਕਰਾਵਾਂਗੇ।
ਸਰ, ਇਹਦੇ ਖਿਲਾਫ ਪੰਜਾਬ ਤੋਂ ਇਲਾਵਾ ਹੋਰ ਸਟੇਟ ਦੇ ਵਿੱਚ ਵੀ ਮਾਮਲੇ ਦਰਜ?
ਨਹੀਂ ਨਹੀਂ, ਪੰਜਾਬ ਦੇ ਵਿੱਚ ਹੀ ਆ। ਜ਼ਿਆਦਾ ਮੁਕੱਦਮੇ ਜਿਹੜੇ ਮਾਛੀਵਾੜਾ ਥਾਣੇ ਦੇ, ਮਾਛੀਵਾੜਾ ਸਾਹਿਬ ਥਾਣੇ ਦੇ ਦਰਜ ਆ।
Bhushan Bansal, K R T News Network.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.